ਭਾਵੇਂ ਕਿ ਅੱਜ ਮੌਸਮ ਬਹੁਤ ਸੋਹਣਾ ਸੀ, ਪਰ ਜੋ ਕੁਝ ਮੇਰੇ ਨਾਲ ਹੋਇਆ, ਨਾ ਤਾਂ ਮੈਨੂੰ ਇਹ ਮੌਸਮ ਸੋਹਣਾ ਲੱਗ ਰਿਹਾ ਸੀ, ਨਾ ਹੀ ਮੀਂਹ ਵਾਲੀ ਮਿੰਨੀ-ਮਿੰਨੀ ਖੁਸ਼ਬੂ। ਵੈਸੇ ਤਾਂ ਮੈਂ ਇਸ ਮੌਸਮ ਦੀ ਬਹੁਤ ਦੀਵਾਨੀ ਹਾਂ, ਪਰ ਅੱਜ ਜੋ ਮੈਂ ਵੇਖ ਲਿਆ, ਉਸ ਤੋਂ ਬਾਅਦ ਤਾਂ ਮੇਰਾ ਦਿਲ ਧੜਕਣਾ ਬੰਦ ਹੀ ਹੋ ਗਿਆ ਸੀ। ਜ਼ਿੰਦਗੀ ਸਾਨੂੰ ਇੰਨਾ ਵੱਡਾ ਧੋਖਾ ਦੇ ਸਕਦੀ ਆ? ਮੈਂ ਉੱਥੇ ਬੈਠ ਕੇ ਡੂੰਘੇ ਸਾਹ ਲੈਣ ਲੱਗੀ। ਮੇਰੇ ਮੱਥੇ 'ਤੇ ਵਾਰ-ਵਾਰ ਪਸੀਨਾ ਆ ਰਿਹਾ ਸੀ, ਜਿਸ ਨੂੰ ਮੈਂ ਆਪਣੇ ਦੁਪੱਟੇ ਨਾਲ ਪੂੰਝ ਕੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਦਿਲ ਦੇ ਅੰਦਰ ਇੱਕ ਡਰ ਬੈਠ ਗਿਆ ਸੀ, ਜੋ ਨਿਕਲ ਹੀ ਨਹੀਂ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਮੇਰੀ ਦੁਨੀਆ ਖਤਮ ਹੋ ਗਈ ਆ ਅਤੇ ਜ਼ਿੰਦਗੀ ਰੁਕ ਜਿਹੀ ਗਈ ਆ। ਕੋਈ ਇੰਨਾ ਵੱਡਾ ਧੋਖਾ ਕਿਸੇ ਨੂੰ ਕਿਵੇਂ ਦੇ ਸਕਦਾ? ਮੈਂ ਪਾਣੀ ਦਾ ਗਲਾਸ ਭਰਿਆ ਅਤੇ ਪੀ ਲਿਆ। ਸ਼ਾਮ ਦੇ ਪੰਜ ਵਜੇ ਦਾ ਸਮਾਂ ਸੀ, ਪਰ ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰੀ ਜ਼ਿੰਦਗੀ ਹਮੇਸ਼ਾ ਵਾਸਤੇ ਹਨੇਰੇ ਵਿੱਚ ਡੁੱਬ ਚੁੱਕੀ ਹੈ ਅਤੇ ਇਸ ਵਿੱਚ ਕਦੇ ਵੀ ਰੌਸ਼ਨੀ ਨਹੀਂ ਆਵੇਗੀ। ਸਾਰਾ ਕੁਝ ਇੱਕ ਡਰਾਉਣੇ ਸੁਪਨੇ ਦੀ ਤਰ੍ਹਾਂ ਲੱਗ ਰਿਹਾ ਸੀ, ਪਰ ਸੱਚ ਇਹ ਸੀ ਕਿ ਮੈਂ ਕਈ ਵਾਰ ਆਪਣੇ ਆਪ ਨੂੰ ਚੂੰਡੀ ਵੱਢ ਕੇ ਯਕੀਨ ਦਿਵਾਉਣ ਦਾ ਯਤਨ ਕੀਤਾ ਕਿ ਮੈਂ ਸੁਪਨਾ ਤਾਂ ਨਹੀਂ ਵੇਖ ਰਹੀ, ਪਰ ਮੇਰਾ ਸਰੀਰ ਕੰਬ ਰਿਹਾ ਸੀ। ਮੈਂ ਮਨ ਹੀ ਮਨ ਵਿੱਚ ਰੱਬ ਨੂੰ ਕਿਹਾ ਕਿ ਜਿਹੜਾ ਕੁਝ ਮੈਂ ਸੋਚ ਰਹੀ ਹਾਂ, ਉਹ ਗਲਤ ਹੋਵੇ, ਪਰ ਅਲਮਾਰੀ ਵਿੱਚ ਪਏ ਉਸ ਮੋਬਾਈਲ ਨੂੰ ਦੇਖਣ ਤੋਂ ਬਾਅਦ ਮੈਨੂੰ ਕਿਸੇ 'ਤੇ ਭਰੋਸਾ ਨਹੀਂ ਸੀ ਰਿਹਾ। ਮੇਰੀ ਬੇਚੈਨੀ ਇੰਨੀ ਵੱਧ ਗਈ ਸੀ ਕਿ ਮੈਂ ਕਮਰੇ ਵਿੱਚ ਤੁਰਨ ਫਿਰਨ ਲੱਗੀ। ਉਦੋਂ ਹੀ ਮੈਨੂੰ ਦਰਵਾਜ਼ੇ ਦਾ ਲੌਕ ਖੁੱਲ੍ਹਣ ਦੀ ਆਵਾਜ਼ ਆਈ। ਮੇਰੇ ਹੱਥ ਵਿੱਚੋਂ ਉਹ ਮੋਬਾਈਲ ਡਿੱਗ ਗਿਆ। ਮੈਂ ਜਲਦੀ ਨਾਲ ਮੋਬਾਈਲ ਚੁੱਕ ਕੇ ਅਲਮਾਰੀ ਵਿੱਚ ਰੱਖਣ ਲੱਗੀ, ਉਦੋਂ ਤੱਕ ਦਰਵਾਜ਼ਾ ਪੂਰਾ ਖੁੱਲ੍ਹ ਗਿਆ ਸੀ। ਮੇਰਾ ਪਤੀ ਅੰਦਰ ਆਇਆ ਤੇ ਬੋਲਿਆ, "ਕੀ ਕਰ ਰਹੀ ਹੈਂ ਤੂੰ?" ਮੈਂ ਘਬਰਾ ਕੇ ਕਿਹਾ, "ਕੁਝ ਨਹੀਂ, ਬੱਸ ਅਲਮਾਰੀ ਸਾਫ਼ ਕਰ ਰਹੀ ਸੀ।" ਪਹਿਲਾਂ ਤਾਂ ਮੈਂ ਹਮੇਸ਼ਾ ਉਹਨੂੰ ਵੇਖ ਕੇ ਹੱਸਦੀ ਹੁੰਦੀ ਸੀ, ਪਰ ਅੱਜ ਮੇਰੀ ਸ਼ਕਲ ਵੇਖ ਕੇ ਉਹਨਾਂ ਨੇ ਮੈਨੂੰ ਕਿਹਾ, "ਤੇਰੀ ਤਬੀਅਤ ਠੀਕ ਆ?" ਇਹ ਕਹਿ ਕੇ ਜਦੋਂ ਉਹਨਾਂ ਨੇ ਆਪਣਾ ਹੱਥ ਮੇਰੇ ਮੱਥੇ 'ਤੇ ਰੱਖਿਆ ਤਾਂ ਮੈਂ ਉਹਨਾਂ ਦਾ ਹੱਥ ਹਟਾ ਕੇ ਪਿੱਛੇ ਹੋ ਗਈ। ਉਹ ਮੇਰੇ ਕੋਲ ਆ ਕੇ ਮੇਰੇ ਕੰਨ ਵਿੱਚ ਕੁਝ ਅਜਿਹਾ ਕਹਿ ਗਏ ਕਿ ਮੈਨੂੰ ਲੱਗਿਆ ਕਿ ਹੁਣ ਤਾਂ ਮੈਨੂੰ ਦੂਜਾ ਸਾਹ ਵੀ ਨਹੀਂ ਆਵੇਗਾ। ਮੈਂ ਬਹੁਤ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਹਨਾਂ ਨੂੰ ਵੇਖਿਆ। ਮੇਰਾ ਸਿਰ ਚਕਰਾਉਣ ਲੱਗਿਆ ਤੇ ਮੈਂ ਖੁਦ ਨੂੰ ਸੰਭਾਲ ਨਾ ਪਾਈ ਅਤੇ ਬੇਹੋਸ਼ ਹੋ ਗਈ। ਮੇਰਾ ਨਾਮ ਰਾਣੀ ਹੈ। ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਬੇਟੀ ਹਾਂ। ਮੇਰੀ ਜ਼ਿੰਦਗੀ ਬਹੁਤ ਚੰਗੀ ਚੱਲ ਰਹੀ ਸੀ, ਜਿਵੇਂ ਕਿਸੇ ਰਾਜਕੁਮਾਰੀਆਂ ਦੀ ਹੋਵੇ। ਜਦੋਂ ਵੀ ਮੈਂ ਕਿਸੇ ਨੂੰ ਦੁੱਖ ਵਿੱਚ ਵੇਖਦੀ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਅਦਾ ਕਰਦੀ ਕਿ ਮੈਨੂੰ ਉਹਨਾਂ ਨੇ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ। ਮੈਂ ਇਸ ਗੱਲ ਦਾ ਸਿਹਰਾ ਆਪਣੇ ਮਾਂ-ਪਿਓ ਨੂੰ ਦਿੰਦੀ ਸੀ। ਭਾਵੇਂ ਕਿ ਮੇਰੇ ਮਾਤਾ-ਪਿਤਾ ਦੀ ਸ਼ਾਦੀ ਉਹਨਾਂ ਦੀ ਮਰਜ਼ੀ ਨਾਲ ਨਹੀਂ ਹੋਈ ਸੀ। ਉਹਨਾਂ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ ਸੀ। ਉਹਨਾਂ ਦੇ ਵਿਆਹ ਦੇ ਤਿੰਨ ਸਾਲ ਬਾਅਦ ਮੇਰਾ ਜਨਮ ਹੋਇਆ।
ਹੁਣ ਉਹਨਾਂ ਨੇ ਮੇਰੇ ਲਈ ਇੱਕ ਦੂਜੇ ਨਾਲ ਸਮਝੌਤਾ ਕਰ ਲਿਆ ਸੀ। ਉਂਝ ਤਾਂ ਉਹ ਦੋਨੋਂ ਆਪਸ ਵਿੱਚ ਲੜਦੇ ਰਹਿੰਦੇ, ਪਰ ਮੈਨੂੰ ਵੇਖ ਕੇ ਚੁੱਪ ਹੋ ਜਾਂਦੇ। ਮੇਰੇ ਲਈ ਉਹ ਕੁਝ ਵੀ ਕਰ ਸਕਦੇ ਸੀ। ਕਦੇ-ਕਦੇ ਉਹ ਮੇਰੇ ਕਰਕੇ ਆਪਸ ਵਿੱਚ ਇੱਕ ਦੂਜੇ ਨਾਲ ਪਿਆਰ ਵਿਖਾ ਦਿੰਦੇ, ਪਰ ਮੈਨੂੰ ਉਸ ਪਿਆਰ ਵਿੱਚ ਵੀ ਖਾਲੀਪਣ ਮਹਿਸੂਸ ਹੁੰਦਾ ਸੀ। ਇਸ ਕਰਕੇ ਮੈਂ ਵੀ ਪਿਆਰ ਦੀ ਭੁੱਖੀ ਹੀ ਰਹੀ। ਮੇਰੇ ਪਾਪਾ ਨੇ ਪਿਆਰ ਦੀ ਕਮੀ ਨੂੰ ਪੈਸੇ ਨਾਲ ਭਰਨ ਦੀ ਕੋਸ਼ਿਸ਼ ਕੀਤੀ, ਪਰ ਪੈਸਾ ਪਿਆਰ ਦੀ ਜਗ੍ਹਾ ਕਦੇ ਵੀ ਨਹੀਂ ਲੈ ਸਕਦਾ। ਮੇਰੀ ਮਾਂ ਮੇਰੀ ਪੜ੍ਹਾਈ ਨੂੰ ਲੈ ਕੇ ਬਹੁਤ ਚਿੰਤਾ ਕਰਦੀ ਸੀ। ਉਹ ਸਾਰਾ ਦਿਨ ਮੈਨੂੰ ਚੰਗੀ ਪੜ੍ਹਾਈ ਕਰਨ ਦੀਆਂ ਹਦਾਇਤਾਂ ਦਿੰਦੀ ਰਹਿੰਦੀ ਅਤੇ ਮੇਰੇ ਪਾਪਾ ਵੀ ਇਸ ਗੱਲ 'ਤੇ ਪੂਰੀ ਜ਼ਿੰਮੇਵਾਰੀ ਨਾਲ ਖਰੇ ਉਤਰਦੇ ਸਨ। ਉਹਨਾਂ ਨੇ ਮੇਰਾ ਦਾਖਲਾ ਇੱਕ ਚੰਗੇ ਸਕੂਲ ਵਿੱਚ ਕਰਵਾ ਦਿੱਤਾ। ਮੈਨੂੰ ਪੜ੍ਹਨ ਲਈ ਹਮੇਸ਼ਾ ਪ੍ਰੇਰਨਾ ਦਿੰਦੇ ਰਹਿੰਦੇ। ਮੈਂ ਬਹੁਤ ਹੁਸ਼ਿਆਰ ਕੁੜੀ ਸੀ। ਮੈਂ ਦਸਵੀਂ ਬਹੁਤ ਚੰਗੇ ਨੰਬਰਾਂ ਨਾਲ ਪਾਸ ਕੀਤੀ। ਮੇਰੇ ਪਾਪਾ ਨੇ ਆਪਣੇ ਘਰਦਿਆਂ ਨਾਲ ਰਿਸ਼ਤਾ ਤੋੜ ਲਿਆ ਸੀ, ਕਿਉਂਕਿ ਉਹਨਾਂ ਨੇ ਧੱਕੇ ਨਾਲ ਉਹਨਾਂ ਦਾ ਵਿਆਹ ਮੇਰੀ ਮਾਂ ਨਾਲ ਕੀਤਾ ਸੀ। ਪਰ ਹੁਣ ਉਹਨਾਂ ਨੇ ਸਾਡੇ ਨਾਲ ਆਪਣੇ ਪਰਿਵਾਰ ਵਿੱਚ ਸਮਝੌਤਾ ਕਰਨਾ ਸਿੱਖ ਲਿਆ ਸੀ। ਹੁਣ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਹੀ ਰਹਿਣਾ ਹੈ। ਇੱਕ ਦਿਨ ਮੇਰੇ ਮੰਮੀ-ਪਾਪਾ ਕਿਸੇ ਵਿਆਹ 'ਤੇ ਗਏ ਅਤੇ ਰਸਤੇ ਵਿੱਚ ਐਕਸੀਡੈਂਟ ਨਾਲ ਉਹਨਾਂ ਦੋਨਾਂ ਦੀ ਮੌਤ ਹੋ ਗਈ। ਇਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਮਨਹੂਸ ਦਿਨ ਸੀ, ਕਿਉਂਕਿ ਉਸ ਦਿਨ ਮੇਰੇ ਕੋਲੋਂ ਮੇਰੀ ਜ਼ਿੰਦਗੀ ਦੀਆਂ ਬਹੁਤ ਕੀਮਤੀ ਚੀਜ਼ਾਂ ਖੋ ਗਈਆਂ ਸਨ। ਭਾਵੇਂ ਕਿ ਮੇਰੀ ਮਾਂ ਨੇ ਵੀ ਆਪਣੇ ਪੇਕਿਆਂ ਨਾਲੋਂ ਰਿਸ਼ਤਾ ਤੋੜ ਲਿਆ ਸੀ, ਕਿਉਂਕਿ ਉਹਨਾਂ ਦਾ ਵਿਆਹ ਵੀ ਉਹਨਾਂ ਦੀ ਮਰਜ਼ੀ ਨਾਲ ਨਹੀਂ ਹੋਇਆ ਸੀ। ਪਰ ਮੇਰੇ ਮਾਂ ਤੇ ਪਿਓ ਦੀ ਮੌਤ ਤੋਂ ਬਾਅਦ ਮੇਰਾ ਮਾਮਾ ਮੈਨੂੰ ਲੈਣ ਆਇਆ। ਉਸ ਦਿਨ ਮੈਂ ਆਪਣੇ ਮਾਮੇ ਨੂੰ ਪਹਿਲੀ ਵਾਰ ਵੇਖਿਆ ਸੀ। ਭਾਵੇਂ ਮੇਰੀ ਨਾਨੀ ਬਹੁਤ ਬੁੱਢੀ ਹੋ ਚੁੱਕੀ ਸੀ, ਉਹ ਮੇਰਾ ਇੰਤਜ਼ਾਰ ਕਰ ਰਹੀ ਸੀ। ਜਦੋਂ ਮੇਰਾ ਮਾਮਾ ਮੈਨੂੰ ਲੈ ਕੇ ਗਿਆ ਤਾਂ ਮੈਂ ਆਪਣੇ ਨਾਨਕਿਆਂ ਦਾ ਘਰ ਵੇਖ ਕੇ ਹੈਰਾਨ ਰਹਿ ਗਈ, ਕਿਉਂਕਿ ਮੇਰੇ ਨਾਨਕਿਆਂ ਦਾ ਘਰ ਬਹੁਤ ਸੁੰਦਰ ਸੀ। ਉਹਨਾਂ ਕੋਲ ਪ੍ਰਾਪਰਟੀ ਵੀ ਬਹੁਤ ਸੀ। ਇਸ ਕਰਕੇ ਉਹਨਾਂ ਨੇ ਮੇਰੀ ਸੰਪਤੀ ਬਾਰੇ ਕਿਸੇ ਨਾਲ ਕੋਈ ਗੱਲ ਨਾ ਕੀਤੀ। ਮੇਰੇ ਮਾਮਾ ਜੀ ਦਾ ਘਰ ਉਸੇ ਸ਼ਹਿਰ ਵਿੱਚ ਸੀ, ਇਸੇ ਕਰਕੇ ਮੈਨੂੰ ਪੜ੍ਹਨ ਵਿੱਚ ਕੋਈ ਦਿੱਕਤ ਨਾ ਆਈ। ਮੈਂ ਕਾਲਜ ਵਿੱਚ ਦਾਖਲਾ ਲੈ ਲਿਆ। ਮੇਰੇ ਮਾਂ-ਪਿਓ ਵਾਲਾ ਘਰ ਕਿਰਾਏ 'ਤੇ ਦੇ ਕੇ ਉਹ ਪੈਸੇ ਮੇਰੇ ਮਾਮਾ ਜੀ ਨੇ ਮੇਰੇ ਬੈਂਕ ਅਕਾਊਂਟ ਵਿੱਚ ਜਮ੍ਹਾਂ ਕਰ ਦਿੱਤੇ। ਮੈਂ ਆਪਣੇ ਮਾਮੇ ਨੂੰ ਕਿਹਾ ਕਿ ਮੈਂ ਆਪਣੀ ਪੜ੍ਹਾਈ ਆਪਣੇ ਪੈਸਿਆਂ ਨਾਲ ਕਰਨਾ ਚਾਹੁੰਦੀ ਹਾਂ, ਪਰ ਮੇਰੇ ਮਾਮੇ ਨੇ ਮੇਰੀ ਇੱਕ ਗੱਲ ਨਾ ਸੁਣੀ। ਮੇਰੇ ਮਾਮੇ ਦੇ ਕੋਈ ਬੇਟਾ ਨਹੀਂ ਸੀ, ਉਹਨਾਂ ਦੇ ਸਿਰਫ ਬੇਟੀਆਂ ਹੀ ਸਨ। ਇਸ ਲਈ ਉਹ ਮੈਨੂੰ ਵੀ ਆਪਣੀ ਬੇਟੀ ਹੀ ਸਮਝਦੇ ਸਨ। ਮੇਰੀ ਨਾਨੀ ਮੈਨੂੰ ਬਹੁਤ ਪਿਆਰ ਕਰਦੀ ਸੀ। ਭਾਵੇਂ ਕਿ ਉਹ ਹਮੇਸ਼ਾ ਬਿਮਾਰ ਰਹਿੰਦੀ ਸੀ, ਪਰ ਉਹ ਮੇਰੀ ਬਹੁਤ ਫਿਕਰ ਕਰਦੀ ਰਹਿੰਦੀ ਸੀ। ਉਹ ਅਕਸਰ ਮੈਨੂੰ ਕਹਿ ਦਿੰਦੀ ਕਿ ਤੇਰਾ ਵਿਆਹ ਮੈਂ ਆਪਣੇ ਹੱਥੀਂ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹ ਚਾਹੁੰਦੀ ਸੀ ਕਿ ਜਿਹੜੀਆਂ ਗਲਤੀਆਂ ਉਹਨੇ ਮੇਰੀ ਮਾਂ ਦਾ ਵਿਆਹ ਕਰਨ ਵੇਲੇ ਕੀਤੀਆਂ ਸਨ, ਉਹ ਮੇਰੇ ਵਿਆਹ ਵੇਲੇ ਨਾ ਹੋਣ। ਮੇਰੀ ਨਾਨੀ ਨੇ ਮੈਨੂੰ ਇਹ ਵੀ ਕਿਹਾ ਕਿ ਜੇ ਕਾਲਜ ਵਿੱਚ ਤੈਨੂੰ ਕੋਈ ਮੁੰਡਾ ਪਸੰਦ ਹੈ ਜਾਂ ਅੱਗੇ ਜਾ ਕੇ ਕੋਈ ਮੁੰਡਾ ਪਸੰਦ ਆਵੇ ਤਾਂ ਮੈਂ ਉਹਨਾਂ ਨੂੰ ਦੱਸ ਦੇਵਾਂ ਤੇ ਉਹ ਮੇਰਾ ਵਿਆਹ ਉਸੇ ਮੁੰਡੇ ਨਾਲ ਕਰਵਾ ਦੇਵੇਗੀ। ਪਰ ਉਸ ਸਮੇਂ ਮੇਰੇ ਦਿਲ ਵਿੱਚ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ। ਮੇਰੀ ਜ਼ਿੰਦਗੀ ਵਿੱਚ ਕੋਈ ਵੀ ਮੁੰਡਾ ਨਹੀਂ ਸੀ। ਹੁਣ ਮੈਂ ਕਾਲਜ ਦੇ ਸੈਕਿੰਡ ਈਅਰ ਵਿੱਚ ਪੜ੍ਹਾਈ ਕਰ ਰਹੀ ਸੀ। ਕਾਲਜ ਵਿੱਚ ਮੈਨੂੰ ਇੱਕ ਮੁੰਡਾ ਮਿਲਿਆ ਜਿਸ ਦਾ ਨਾਮ ਵਿਕਰਮ ਸੀ। ਵਿਕਰਮ ਥਰਡ ਈਅਰ ਦੀ ਪੜ੍ਹਾਈ ਕਰ ਰਿਹਾ ਸੀ। ਮੈਂ ਉਸ ਨਾਲ ਹੈਲੋ ਹਾਏ ਕਰਦੀ ਅਤੇ ਅਸੀਂ ਚੰਗੇ ਦੋਸਤ ਬਣ ਗਏ। ਉਹ ਮੈਨੂੰ ਦੇਖਦਾ ਰਹਿੰਦਾ, ਮੇਰੇ ਨਾਲ ਗੱਲ ਕਰਨ ਲਈ ਕਾਹਲਾ ਪੈਂਦਾ, ਪਰ ਮੈਂ ਉਸਨੂੰ ਨਜ਼ਰਅੰਦਾਜ਼ ਕਰਦੀ ਰਹਿੰਦੀ। ਇੱਕ ਦਿਨ ਮੈਨੂੰ ਮੇਰੀ ਸਹੇਲੀ ਨੇ ਆ ਕੇ ਦੱਸਿਆ ਕਿ ਤੈਨੂੰ ਵਿਕਰਮ ਬਾਰੇ ਪਤਾ ਹੈ? ਮੈਂ ਕਿਹਾ, ਨਹੀਂ, ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਕੀ ਹੋਇਆ? ਤਾਂ ਉਹ ਕਹਿਣ ਲੱਗੀ ਕਿ ਵਿਕਰਮ ਬਹੁਤ ਜ਼ਿਆਦਾ ਬਿਮਾਰ ਹੈ। ਮੈਂ ਆਪਣੀ ਸਹੇਲੀ ਨੂੰ ਨਾਲ ਲੈ ਕੇ ਵਿਕਰਮ ਦਾ ਪਤਾ ਲੈਣ ਗਈ ਤਾਂ ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਪਹਿਲਾਂ ਮੈਨੂੰ ਲੱਗਦਾ ਸੀ ਕਿ ਮੇਰੇ ਦਿਲ ਵਿੱਚ ਵਿਕਰਮ ਦੇ ਪ੍ਰਤੀ ਕੋਈ ਵੀ ਭਾਵਨਾ ਨਹੀਂ ਆ, ਪਰ ਹੁਣ ਮੈਨੂੰ ਅਹਿਸਾਸ ਹੋਇਆ ਜਿਵੇਂ ਮੈਂ ਉਸਨੂੰ ਪਸੰਦ ਕਰਦੀ ਹੋਵਾਂ। ਕਈ ਦਿਨਾਂ ਬਾਅਦ ਵਿਕਰਮ ਠੀਕ ਹੋ ਕੇ ਕਾਲਜ ਵਾਪਸ ਆਇਆ ਤਾਂ ਉਸਨੇ ਮੈਨੂੰ ਬੁਲਾਇਆ, ਪਰ ਮੈਂ ਉਸ ਤੋਂ ਨਜ਼ਰਾਂ ਚੁਰਾਉਣ ਲੱਗੀ। ਉਸਨੇ ਮੈਨੂੰ ਪੁੱਛਿਆ ਕਿ ਕੀ ਗੱਲ ਹੈ, ਤੂੰ ਮੇਰੇ ਤੋਂ ਨਜ਼ਰਾਂ ਕਿਉਂ ਚੁਰਾ ਰਹੀ ਹੈ? ਤਾਂ ਮੈਂ ਚੁੱਪ ਕਰਕੇ ਨੀਵੀਂ ਪਾ ਲਈ ਅਤੇ ਉਸਨੇ ਮੈਨੂੰ ਕਿਹਾ ਕਿ ਮੈਂ ਸਮਝਦਾ ਹਾਂ ਕਿ ਤੂੰ ਨਜ਼ਰਾਂ ਕਿਉਂ ਚੁਰਾ ਰਹੀ ਹੈ, ਕਿਉਂਕਿ ਤੇਰੇ ਦਿਲ ਵਿੱਚ ਮੇਰੇ ਪ੍ਰਤੀ ਪਿਆਰ ਹੈ। ਉਸਨੇ ਮੈਨੂੰ ਕਿਹਾ ਕਿ ਹੁਣ ਤਾਂ ਤੇਰੇ ਪੇਪਰ ਹੋ ਜਾਣੇ ਨੇ ਅਤੇ ਤੂੰ ਚਲੀ ਜਾਵੇਂਗੀ, ਫਿਰ ਆਪਾਂ ਕਿਵੇਂ ਮਿਲਾਂਗੇ? ਮੈਂ ਉਸਨੂੰ ਕਿਹਾ ਕਿ ਮੈਂ ਕਾਲਜ ਵਿੱਚ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਬਣਾਉਣਾ ਚਾਹੁੰਦੀ। ਜੇ ਤੂੰ ਵਾਕਿਆ ਹੀ ਮੈਨੂੰ ਪਸੰਦ ਕਰਦਾ ਹੈ ਤਾਂ ਮੇਰੇ ਘਰ ਮੇਰੀ ਨਾਨੀ ਕੋਲ ਜਾ ਕੇ ਮੇਰਾ ਰਿਸ਼ਤਾ ਮੰਗ ਲਈਂ ਅਤੇ ਮੇਰੇ ਨਾਲ ਵਿਆਹ ਦੀ ਗੱਲ ਕਰ ਲਈਂ। ਫਿਰ ਮੈਂ ਉਸਨੂੰ ਕਦੇ ਵੀ ਨਾ ਬੁਲਾਇਆ। ਇੱਕ ਦਿਨ ਜਦੋਂ ਮੈਂ ਕਾਲਜ ਤੋਂ ਆਈ ਤਾਂ ਮੈਂ ਹੈਰਾਨ ਰਹਿ ਗਈ ਕਿਉਂਕਿ ਵਿਕਰਮ ਮੇਰੀ ਨਾਨੀ ਕੋਲ ਬੈਠਾ ਗੱਲਾਂ ਕਰ ਰਿਹਾ ਸੀ। ਮੈਂ ਉਸਨੂੰ ਵੇਖ ਤਾਂ ਲਿਆ ਸੀ, ਪਰ ਇਗਨੋਰ ਕਰਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਉਹ ਮੇਰੀ ਨਾਨੀ ਕੋਲ ਬੈਠਾ ਗੱਲਾਂ ਕਰ ਰਿਹਾ ਸੀ। ਜਦੋਂ ਉਹ ਉੱਠ ਕੇ ਚਲਿਆ ਗਿਆ ਤਾਂ ਮੇਰੀ ਨਾਨੀ ਮੇਰੇ ਕੋਲ ਮੇਰੇ ਕਮਰੇ ਵਿੱਚ ਆਈ। ਉਸਨੇ ਬੜੇ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਫੇਰਿਆ ਅਤੇ ਰਿਸ਼ਤੇ ਦੀ ਗੱਲ ਕੀਤੀ। ਮੈਂ ਹਾਮੀ ਭਰ ਦਿੱਤੀ। ਮੇਰੀ ਨਾਨੀ ਨੇ ਮੇਰੇ ਮਾਮੇ ਨਾਲ ਗੱਲ ਕਰਕੇ ਮੁੰਡੇ ਦੀ ਪੁੱਛ ਪੜਤਾਲ ਕੀਤੀ ਅਤੇ ਮੇਰਾ ਵਿਆਹ ਪੱਕਾ ਕਰ ਦਿੱਤਾ। ਉਹ ਬਿਲਕੁਲ ਇਕੱਲਾ ਰਹਿੰਦਾ ਸੀ ਕਿਉਂਕਿ ਉਸਦੇ ਮਾਂ-ਪਿਓ ਵੀ ਨਹੀਂ ਸਨ। ਮੇਰੀ ਨਾਨੀ ਨੇ ਦੱਸਿਆ ਕਿ ਉਹ ਪੜ੍ਹਾਈ ਦੇ ਨਾਲ-ਨਾਲ ਨੌਕਰੀ ਵੀ ਕਰਦਾ ਹੈ। ਉਹ ਇੱਕ ਜ਼ਿੰਮੇਵਾਰ ਮੁੰਡਾ ਹੈ। ਜਦੋਂ ਸਾਡੇ ਵਿਆਹ ਦਾ ਦਿਨ ਨੇੜੇ ਆਇਆ ਤਾਂ ਮੈਨੂੰ ਡਰ ਲੱਗ ਰਿਹਾ ਸੀ ਕਿ ਮੈਂ ਆਪਣੇ ਪਤੀ ਨਾਲ ਇੰਨੀ ਦੂਰ ਦੂਜੇ ਸ਼ਹਿਰ ਵਿੱਚ ਜਾ ਕੇ ਕਿਵੇਂ ਰਹਾਂਗੀ, ਪਰ ਮੈਂ ਆਪਣੀ ਨਾਨੀ ਦਾ ਕਿਹਾ ਟਾਲ ਵੀ ਨਹੀਂ ਸਕਦੀ ਸੀ। ਮੈਂ ਵਿਕਰਮ ਦੇ ਨਾਲ ਮੇਰਾ ਵਿਆਹ ਹੋ ਗਿਆ। ਮੈਂ ਉਸ ਦੀ ਪਤਨੀ ਬਣ ਕੇ ਉਹਦੇ ਨਾਲ ਦਿੱਲੀ ਰਹਿਣ ਚਲੀ ਗਈ। ਉਸਨੇ ਦਿੱਲੀ ਇੱਕ ਛੋਟਾ ਜਿਹਾ ਫਲੈਟ ਲਿਆ ਹੋਇਆ ਸੀ। ਵਿਆਹ ਦੇ ਪਹਿਲੇ ਦੋ ਮਹੀਨੇ ਬਹੁਤ ਵਧੀਆ ਗੁਜ਼ਰੇ। ਉਹ ਮੈਨੂੰ ਬਹੁਤ ਪਿਆਰ ਕਰਦਾ, ਮੇਰੀ ਇੱਜ਼ਤ ਕਰਦਾ, ਘਰ ਦੇ ਕੰਮਾਂ ਵਿੱਚ ਵੀ ਮੇਰੇ ਨਾਲ ਹੱਥ ਵਟਾਉਂਦਾ ਅਤੇ ਜਦੋਂ ਮੈਨੂੰ ਘਰਦਿਆਂ ਦੀ ਯਾਦ ਆਉਂਦੀ ਤਾਂ ਉਹ ਮੇਰਾ ਮਨ ਲਵਾਉਣ ਦੀ ਕੋਸ਼ਿਸ਼ ਕਰਦਾ। ਪਰ ਹੌਲੀ-ਹੌਲੀ ਮੈਨੂੰ ਉਸਦੇ ਸੁਭਾਅ ਵਿੱਚ ਫਰਕ ਨਜ਼ਰ ਆਉਣ ਲੱਗਿਆ। ਉਹ ਅਕਸਰ ਲੇਟ ਆਉਂਦਾ। ਜਦੋਂ ਮੈਂ ਉਸਨੂੰ ਪੁੱਛਦੀ ਤਾਂ ਉਹ ਕਹਿ ਦਿੰਦਾ ਕਿ ਮੇਰਾ ਕੰਮ ਹੀ ਇਹੋ ਜਿਹਾ ਹੈ, ਜਿਸ ਕਰਕੇ ਮੈਨੂੰ ਲੇਟ ਆਉਣਾ ਪੈਂਦਾ ਹੈ। ਮੈਂ ਉਸਨੂੰ ਕਹਿ ਦਿੰਦੀ ਕਿ ਮੈਨੂੰ ਇਕੱਲੀ ਨੂੰ ਇਸ ਘਰ ਵਿੱਚ ਡਰ ਲੱਗਦਾ ਹੈ ਤਾਂ ਉਹ ਮੈਨੂੰ ਪਿਆਰ ਨਾਲ ਬਹਿਲਾ-ਫੁਸਲਾ ਕੇ ਆਪਣੀਆਂ ਗੱਲਾਂ ਵਿੱਚ ਲਾ ਲੈਂਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਮੈਂ ਮੇਰੇ ਪਤੀ ਦੀ ਅਲਮਾਰੀ ਠੀਕ ਕਰ ਰਹੀ ਸੀ। ਅਲਮਾਰੀ ਦੇ ਵਿੱਚੋਂ ਮੈਨੂੰ ਇੱਕ ਮੋਬਾਈਲ ਮਿਲਿਆ। ਮੈਂ ਉਹ ਮੋਬਾਈਲ ਨੂੰ ਚਾਰਜਿੰਗ 'ਤੇ ਲਗਾਇਆ ਅਤੇ ਉਸਨੂੰ ਖੋਲ੍ਹ ਕੇ ਵੇਖਣ ਲੱਗੀ। ਇਹੀ ਮੋਬਾਈਲ ਮੈਂ ਆਪਣੇ ਪਤੀ ਦੇ ਹੱਥ ਵਿੱਚ ਦੋ-ਤਿੰਨ ਦਿਨ ਪਹਿਲਾਂ ਵੇਖਿਆ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇਹ ਮੋਬਾਈਲ ਖਰਾਬ ਹੋ ਗਿਆ ਹੈ। ਪਰ ਜਦੋਂ ਮੈਂ ਉਹ ਮੋਬਾਈਲ ਚਾਰਜਿੰਗ 'ਤੇ ਲਾਇਆ ਤਾਂ ਉਹ ਚੱਲ ਪਿਆ। ਮੈਂ ਮੋਬਾਈਲ ਨੂੰ ਫਰੋਲਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸ ਮੋਬਾਈਲ ਵਿੱਚ ਬਹੁਤ ਹੀ ਸੋਹਣੀਆਂ-ਸੋਹਣੀਆਂ ਤੇ ਘੱਟ ਕੱਪੜਿਆਂ ਵਾਲੀਆਂ ਕੁੜੀਆਂ ਦੀਆਂ ਤਸਵੀਰਾਂ ਸਨ। ਮੈਂ ਉਹ ਤਸਵੀਰਾਂ ਵੇਖ ਕੇ ਦੰਗ ਰਹਿ ਗਈ ਅਤੇ ਸਾਰਾ ਫੋਨ ਫਰੋਲਣ ਲੱਗੀ। ਉਸ ਤੋਂ ਬਾਅਦ ਮੈਂ ਉਹੀ ਕੁੜੀਆਂ ਦੇ ਕੱਫਣ ਵਿੱਚ ਲਿਪਟੀਆਂ ਹੋਈਆਂ ਵੇਖੀਆਂ। ਫਿਰ ਤਾਂ ਮੈਂ ਜਿਵੇਂ ਡਰ ਨਾਲ ਕੰਬਣ ਹੀ ਲੱਗ ਗਈ। ਇੰਨੇ ਨੂੰ ਮੈਨੂੰ ਦਰਵਾਜ਼ੇ ਦੇ ਖੜਕਣ ਦੀ ਆਵਾਜ਼ ਸੁਣੀ। ਮੈਂ ਫਟਾਫਟ ਮੋਬਾਈਲ ਚੁੱਕਿਆ ਅਤੇ ਅਲਮਾਰੀ ਵਿੱਚ ਰੱਖ ਦਿੱਤਾ। ਆਪ ਬੈੱਡ 'ਤੇ ਬੈਠ ਗਈ। ਇੰਨੇ ਨੂੰ ਮੇਰਾ ਪਤੀ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ, ਕੀ ਹੋਇਆ ਰਾਣੀ, ਤੂੰ ਠੀਕ ਤਾਂ ਹੈ? ਤੈਨੂੰ ਇੰਨਾ ਪਸੀਨਾ ਕਿਉਂ ਆਇਆ ਹੋਇਆ ਹੈ? ਮੇਰਾ ਬਹੁਤ ਰੋਣ ਆ ਰਿਹਾ ਸੀ, ਪਰ ਆਪਣੇ ਆਪ ਨੂੰ ਮੈਂ ਮਸਾਂ ਕੰਟਰੋਲ ਕੀਤਾ। ਮੈਂ ਆਪਣੇ ਪਤੀ ਨੂੰ ਕਿਹਾ ਕਿ ਹਾਂ, ਮੈਂ ਤਾਂ ਬਿਲਕੁਲ ਠੀਕ ਹਾਂ, ਪਰ ਮੈਂ ਅੰਦਰੋਂ ਡਰੀ ਹੋਈ ਸੀ। ਮੈਂ ਬਿਲਕੁਲ ਵੀ ਠੀਕ ਨਹੀਂ ਸੀ।
ਫਿਰ ਉਹ ਮੇਰੇ ਕੋਲ ਆਏ ਅਤੇ ਉਹਨਾਂ ਨੇ ਮੇਰੇ ਮੱਥੇ 'ਤੇ ਹੱਥ ਰੱਖ ਕੇ ਕਿਹਾ, "ਹੈਂ ਰਾਣੀ, ਤੈਨੂੰ ਇੰਨਾ ਪਸੀਨਾ ਕਿਉਂ ਆਇਆ ਹੋਇਆ ਹੈ?" ਮੈਂ ਉਹਨਾਂ ਦਾ ਹੱਥ ਇੱਕ ਝਟਕੇ ਨਾਲ ਪਰੇ ਹਟਾ ਦਿੱਤਾ ਅਤੇ ਪਾਣੀ ਲੈਣ ਦੇ ਬਹਾਨੇ ਰਸੋਈ ਵਿੱਚ ਚਲੀ ਗਈ। ਰਸੋਈ ਵਿੱਚ ਜਾ ਕੇ ਮੈਂ ਲੰਬਾ ਸਾਹ ਲਿਆ। ਫਿਰ ਮੈਂ ਆਪਣੇ ਪਤੀ ਨੂੰ ਪਾਣੀ ਦੇ ਕੇ ਜਦੋਂ ਵਾਪਸ ਜਾਣ ਲੱਗੀ ਤਾਂ ਉਹਨਾਂ ਨੇ ਮੇਰਾ ਹੱਥ ਫੜ ਕੇ ਆਪਣੇ ਕੋਲ ਬਿਠਾ ਲਿਆ ਅਤੇ ਮੈਨੂੰ ਕਿਹਾ ਕਿ ਕੀ ਗੱਲ ਹੈ, ਤੂੰ ਘਬਰਾਈ ਹੋਈ ਕਿਉਂ ਹੈ? ਤੂੰ ਮੇਰੇ ਤੋਂ ਕੋਈ ਗੱਲ ਲੁਕੋ ਰਹੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ, ਮੈਂ ਖਾਣਾ ਲਿਆਉਂਦੀ ਹਾਂ। ਤਾਂ ਉਸਨੇ ਕਿਹਾ ਕਿ ਮੈਂ ਚਾਹ ਪੀਣੀ ਹੈ ਤੇ ਮੈਂ ਰਸੋਈ ਵਿੱਚ ਚਾਹ ਬਣਾਉਣ ਆਈ ਅਤੇ ਉੱਥੇ ਖੜ੍ਹ ਕੇ ਰੋਣ ਲੱਗੀ। ਇੰਨੇ ਨੂੰ ਮੇਰੇ ਪਤੀ ਮੇਰੇ ਪਿੱਛੇ ਆ ਗਏ ਅਤੇ ਉਹਨਾਂ ਨੇ ਮੈਨੂੰ ਕਿਹਾ, ਰਾਣੀ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਜੋ ਤੂੰ ਮੇਰੇ ਤੋਂ ਲੁਕੋ ਰਹੀ ਹੈ। ਮੈਂ ਤੇਰੇ ਘਰ ਵਾਲਾ ਹਾਂ, ਜੇ ਤੈਨੂੰ ਕੋਈ ਪ੍ਰੋਬਲਮ ਹੈ ਤਾਂ ਤੂੰ ਮੈਨੂੰ ਦੱਸ ਸਕਦੀ ਹੈ। ਤਾਂ ਮੈਂ ਉਸ ਨੂੰ ਕਿਹਾ, ਨਹੀਂ ਵਿਕਰਮ, ਮੈਨੂੰ ਨਾਨੀ ਅਤੇ ਮਾਮੇ ਦੀ ਯਾਦ ਆ ਰਹੀ ਹੈ, ਮੇਰਾ ਦਿਲ ਕਰਦਾ ਹੈ ਕਿ ਮੈਂ ਉਹਨਾਂ ਕੋਲ ਮਿਲਣ ਚਲੀ ਜਾਵਾਂ। ਤਾਂ ਵਿਕਰਮ ਕਹਿਣ ਲੱਗਿਆ, ਰਾਣੀ, ਮੈਂ ਤੈਨੂੰ ਆਪਣੇ ਤੋਂ ਇੰਨੀ ਦੂਰ ਨਹੀਂ ਕਰ ਸਕਦਾ। ਤੈਨੂੰ ਪਤਾ ਹੈ ਨਾ ਕਿ ਮੈਨੂੰ ਖਾਣਾ ਨਹੀਂ ਬਣਾਉਣਾ ਆਉਂਦਾ ਤੇ ਨਾ ਹੀ ਮੇਰੇ ਤੋਂ ਘਰ ਦੀ ਸਫਾਈ ਹੋਣੀ ਹੈ। ਮੇਰੇ ਤੋਂ ਬਰਤਨ ਵੀ ਸਾਫ਼ ਨਹੀਂ ਹੋਣੇ। ਜੇ ਤੂੰ ਚਲੀ ਗਈ ਤਾਂ ਮੇਰੀ ਜ਼ਿੰਦਗੀ ਰੁਕ ਜਾਵੇਗੀ। ਤੇਰੇ ਬਿਨਾਂ ਤਾਂ ਮੈਂ ਕੱਖ ਦਾ ਵੀ ਨਹੀਂ, ਇਸ ਲਈ ਮੈਂ ਤੈਨੂੰ ਜਾਣ ਨਹੀਂ ਦੇ ਸਕਦਾ। ਜਦੋਂ ਮੇਰੇ ਪਤੀ ਨੇ ਇਹ ਗੱਲ ਕਹੀ ਤਾਂ ਮੈਨੂੰ ਘਬਰਾਹਟ ਹੋਣ ਲੱਗੀ। ਮੈਨੂੰ ਕੁਝ ਵੀ ਠੀਕ ਨਹੀਂ ਸੀ ਲੱਗ ਰਿਹਾ ਅਤੇ ਮੈਂ ਇਹੀ ਸੋਚ ਰਹੀ ਸੀ ਕਿ ਉਹ ਖੂਬਸੂਰਤ ਕੁੜੀਆਂ ਦੀਆਂ ਜੋ ਤਸਵੀਰਾਂ ਅਤੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਕੱਫਣ ਵਿੱਚ ਲਿਪਟੀਆਂ ਮੇਰੇ ਘਰ ਵਾਲੇ ਦੇ ਮੋਬਾਈਲ ਵਿੱਚ ਸੀ, ਕੀ ਮੇਰੇ ਘਰ ਵਾਲੇ ਨੇ ਉਹਨਾਂ ਨੂੰ ਮਾਰਿਆ ਹੈ? ਮੇਰੇ ਘਰ ਵਾਲਾ ਵੇਖਣ 'ਚ ਤਾਂ ਅਜਿਹਾ ਨਹੀਂ ਸੀ ਲੱਗਦਾ। ਪਰ ਮੈਂ ਆਪਣੇ ਘਰ ਵਾਲੇ ਤੋਂ ਹੀ ਡਰ ਰਹੀ ਸੀ ਤੇ ਨਾ ਹੀ ਮੈਂ ਉਸਨੂੰ ਕੁਝ ਦੱਸ ਰਹੀ ਸੀ। ਇੰਨੇ ਨੂੰ ਵਿਕਰਮ ਦੀ ਨਿਗਾਹ ਖੁੱਲ੍ਹੀ ਹੋਈ ਅਲਮਾਰੀ 'ਤੇ ਗਈ। ਉਸਨੇ ਮੈਨੂੰ ਕਿਹਾ, ਤੂੰ ਅਲਮਾਰੀ ਕਿਉਂ ਖੋਲ੍ਹੀ ਸੀ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਅਲਮਾਰੀ ਦੀ ਸਫਾਈ ਕਰ ਰਹੀ ਸੀ। ਹੁਣ ਉਹ ਅਲਮਾਰੀ ਕੋਲ ਆਏ ਤੇ ਉਹਨਾਂ ਨੇ ਜਗਦੇ ਹੋਏ ਮੋਬਾਈਲ ਨੂੰ ਵੇਖਿਆ ਅਤੇ ਮੈਨੂੰ ਝਿੜਕਣ ਲੱਗੇ ਕਿ ਤੂੰ ਮੇਰਾ ਮੋਬਾਈਲ ਫਰੋਲਿਆ ਹੈ। ਮੈਂ ਉਹਨਾਂ ਨੂੰ ਕਿਹਾ, ਨਹੀਂ, ਮੈਂ ਤਾਂ ਸਿਰਫ ਅਲਮਾਰੀ ਸਾਫ਼ ਕਰ ਰਹੀ ਸੀ ਅਤੇ ਇਹ ਮੋਬਾਈਲ ਡਿੱਗ ਗਿਆ। ਮੈਂ ਇਸ ਨੂੰ ਚਾਰਜਿੰਗ 'ਤੇ ਲਗਾ ਦਿੱਤਾ, ਪਰ ਮੈਂ ਇਸ ਵਿੱਚ ਕੁਝ ਵੀ ਨਹੀਂ ਵੇਖਿਆ। ਉਹ ਕਹਿਣ ਲੱਗਾ, ਤੂੰ ਚੋਰੀਓਂ ਮੇਰਾ ਮੋਬਾਈਲ ਫਰੋਲਿਆ ਹੈ? ਤੇ ਮੈਂ ਸਾਫ਼ ਹੀ ਮੁੱਕਰ ਗਈ। ਮੇਰੇ ਘਰ ਵਾਲਾ ਮੈਨੂੰ ਝਿੜਕਣ ਲੱਗਿਆ। ਮੈਂ ਆਪਣੇ ਘਰ ਵਾਲੇ ਨੂੰ ਧੱਕਾ ਦੇ ਕੇ ਬੈੱਡ 'ਤੇ ਸੁੱਟ ਦਿੱਤਾ ਤੇ ਕਿਹਾ, ਮੈਂ ਤੇਰੇ ਨਾਲ ਨਹੀਂ ਰਹਿ ਸਕਦੀ।
ਇਹ ਗੱਲ ਸੁਣ ਕੇ ਮੇਰੇ ਘਰ ਵਾਲਾ ਕਹਿੰਦਾ, ਤੂੰ ਇਹ ਕਿਉਂ ਕਹਿ ਰਹੀ ਹੈ? ਤਾਂ ਮੈਂ ਉਸਨੂੰ ਕਿਹਾ ਕਿ ਮੈਂ ਇਸ ਮੋਬਾਈਲ ਵਿੱਚ ਸਾਰੀਆਂ ਤਸਵੀਰਾਂ ਦੇਖ ਚੁੱਕੀ ਹਾਂ, ਮੈਨੂੰ ਤੁਹਾਡੀ ਸੱਚਾਈ ਦਾ ਪਤਾ ਲੱਗ ਗਿਆ ਹੈ, ਇਸ ਲਈ ਹੁਣ ਮੈਂ ਤੁਹਾਡੇ ਨਾਲ ਬਿਲਕੁਲ ਨਹੀਂ ਰਹਿ ਸਕਦੀ। ਮੈਂ ਇਹ ਗੱਲ ਕਹਿ ਕੇ ਉੱਥੋਂ ਭੱਜਣ ਲੱਗੀ ਤਾਂ ਮੇਰੇ ਪਤੀ ਨੇ ਮੇਰੀ ਬਾਂਹ ਫੜ ਕੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਮੈਂ ਕਮਰੇ ਦੇ ਵਿੱਚ ਬਹਿ ਕੇ ਉੱਚੀ ਉੱਚੀ ਰੋਣ ਲੱਗੀ। ਮੇਰੇ ਘਰ ਵਾਲਾ ਦਰਵਾਜ਼ਾ ਬੰਦ ਕਰਕੇ ਆਪ ਬਾਹਰ ਚਲਿਆ ਗਿਆ। ਮੈਂ ਆਪਣੇ ਆਪ ਨੂੰ ਫਸਿਆ ਮਹਿਸੂਸ ਕਰ ਰਹੀ ਸੀ ਅਤੇ ਮੈਂ ਸਮਝ ਗਈ ਸੀ ਕਿ ਉਹਨਾਂ ਲੜਕੀਆਂ ਦਾ ਕਤਲ ਮੇਰੇ ਪਤੀ ਨੇ ਹੀ ਕੀਤਾ ਸੀ ਅਤੇ ਉਹ ਹੁਣ ਮੈਨੂੰ ਵੀ ਮਾਰੇਗਾ। ਮੈਂ ਕਿੰਨਾ ਟਾਈਮ ਰੋਂਦੀ ਰਹੀ। ਫਿਰ ਬਾਅਦ ਵਿੱਚ ਮੈਂ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਦਰਵਾਜ਼ਾ ਖੁੱਲ੍ਹ ਗਿਆ, ਕਿਉਂਕਿ ਵਿਕਰਮ ਨੇ ਦਰਵਾਜ਼ਾ ਬਾਹਰੋਂ ਲੌਕ ਨਹੀਂ ਸੀ ਕੀਤਾ। ਮੈਂ ਫਟਾਫਟ ਘਰੋਂ ਬਾਹਰ ਨਿਕਲੀ ਅਤੇ ਇੱਕ ਆਟੋ ਵਾਲੇ ਨੂੰ ਹੱਥ ਦਿੱਤਾ। ਮੈਂ ਆਟੋ ਵਾਲੇ ਨੂੰ ਕਿਹਾ ਕਿ ਮੈਂ ਆਪਣੀ ਨਾਨੀ ਦੇ ਘਰ ਜਾਣਾ ਹੈ, ਮੈਨੂੰ ਰੇਲਵੇ ਸਟੇਸ਼ਨ 'ਤੇ ਛੱਡ ਦਿਓ। ਆਟੋ ਵਾਲੇ ਨੇ ਮੈਨੂੰ ਆਟੋ ਵਿੱਚ ਬਿਠਾਇਆ ਤਾਂ ਮੇਰੇ ਦਿਮਾਗ ਵਿੱਚ ਅਚਾਨਕ ਗੱਲ ਆਈ ਕਿ ਮੈਂ ਉਹਨਾਂ ਲੜਕੀਆਂ ਨਾਲ ਬੇਇਨਸਾਫੀ ਕਰ ਰਹੀ ਹਾਂ, ਜਿਹੜੀਆਂ ਮੇਰੇ ਪਤੀ ਦੇ ਹੱਥੋਂ ਮਾਰੀਆਂ ਗਈਆਂ। ਫਿਰ ਮੈਂ ਆਪਣੇ ਪਤੀ ਬਾਰੇ ਸੋਚ ਕੇ ਆਟੋ ਵਾਲੇ ਨੂੰ ਕਿਹਾ ਕਿ ਮੈਨੂੰ ਪੁਲਿਸ ਥਾਣੇ ਲੈ ਚੱਲੋ, ਪਰ ਆਟੋ ਵਾਲਾ ਉਹਨਾਂ ਰਸਤਿਆਂ 'ਤੇ ਹੀ ਆਟੋ ਘੁਮਾਉਂਦਾ ਰਿਹਾ ਜਿੱਥੇ ਮੇਰਾ ਮੇਰੇ ਪਤੀ ਦਾ ਘਰ ਸੀ। ਮੈਂ ਆਟੋ ਵਾਲੇ ਨੂੰ ਕਿਹਾ ਕਿ ਮੈਂ ਤੈਨੂੰ ਥਾਣੇ ਜਾਣ ਲਈ ਕਹਿ ਰਹੀ ਹਾਂ। ਜਦੋਂ ਮੈਂ ਉਸ ਨਾਲ ਬਹਿਸ ਕਰ ਰਹੀ ਸੀ ਤਾਂ ਮੇਰੇ ਮੂੰਹ 'ਤੇ ਆ ਕੇ ਇੱਕ ਚਪੇੜ ਵੱਜੀ ਅਤੇ ਮੈਂ ਬੇਹੋਸ਼ ਹੋ ਗਈ। ਬੇਹੋਸ਼ ਹੁੰਦੇ ਮੈਨੂੰ ਸਿਰਫ ਇਹੀ ਦਿਖਾਈ ਦਿੱਤਾ ਕਿ ਗੱਡੀ ਵਿੱਚੋਂ ਮੇਰੇ ਪਤੀ ਉਤਰੇ ਅਤੇ ਉਹਨਾਂ ਨੇ ਮੈਨੂੰ ਬੇਹੋਸ਼ ਕਰ ਦਿੱਤਾ। ਫਿਰ ਉਹ ਮੈਨੂੰ ਆਪਣੇ ਘਰ ਲੈ ਆਏ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਨੂੰ ਕਹਿਣ ਲੱਗੇ ਕਿ ਤੂੰ ਕਿੱਥੇ ਜਾ ਰਹੀ ਸੀ? ਤੂੰ ਮੇਰੇ ਹੀ ਖਿਲਾਫ ਪੁਲਿਸ ਸਟੇਸ਼ਨ ਜਾ ਰਹੀ ਸੀ। ਮੈਂ ਆਪਣੇ ਪਤੀ ਨੂੰ ਕਿਹਾ ਕਿ ਚਾਹੇ ਤੁਸੀਂ ਮੈਨੂੰ ਮਾਰ ਦਿਓ, ਪਰ ਮੈਂ ਤੁਹਾਡੇ ਖਿਲਾਫ ਸ਼ਿਕਾਇਤ ਜ਼ਰੂਰ ਦਰਜ ਕਰਵਾਵਾਂਗੀ, ਕਿਉਂਕਿ ਤੁਸੀਂ ਹੀ ਉਹਨਾਂ ਬੇਗੁਨਾਹ ਕੁੜੀਆਂ ਦਾ ਕਤਲ ਕੀਤਾ ਹੈ। ਮੈਨੂੰ ਪਤਾ ਹੈ ਤੁਸੀਂ ਮੈਨੂੰ ਮਾਰਨਾ ਚਾਹੁੰਦੇ ਹੋ, ਮਾਰ ਸਕਦੇ ਹੋ। ਤਾਂ ਮੇਰੇ ਪਤੀ ਨੇ ਕਿਹਾ ਕਿ ਜੇ ਤੂੰ ਚਾਹੇਂ ਤਾਂ ਪੁਲਿਸ ਸਟੇਸ਼ਨ ਜਾ ਸਕਦੀ ਹੈਂ, ਪਰ ਪਹਿਲਾਂ ਮੇਰੀ ਇੱਕ ਗੱਲ ਸੁਣਨੀ ਪਵੇਗੀ। ਤੈਨੂੰ ਲੱਗਦਾ ਸੀ ਕਿ ਮੈਂ ਕਾਲਜ ਦੇ ਵਿੱਚ ਥਰਡ ਈਅਰ ਦਾ ਸਟੂਡੈਂਟ ਹਾਂ, ਪਰ ਅਸਲ ਵਿੱਚ ਮੈਂ ਸਟੂਡੈਂਟ ਨਹੀਂ, ਮੈਂ ਇੱਕ ਪੁਲਿਸ ਆਫਿਸਰ ਸੀ। ਉਹਨਾਂ ਕੁੜੀਆਂ ਦੇ ਕਤਲ ਬਾਰੇ ਪਤਾ ਕਰਨ ਲਈ ਮੈਂ ਕਾਲਜ ਜਾਂਦਾ ਸੀ, ਕਿਉਂਕਿ ਕਾਲਜ ਦੇ ਵਿੱਚ ਮੁੰਡਿਆਂ ਦਾ ਇੱਕ ਗੈਂਗ ਸੀ ਜੋ ਕੁੜੀਆਂ ਨੂੰ ਆਪਣੇ ਝੂਠੇ ਪਿਆਰ ਦੇ ਜਾਲ ਵਿੱਚ ਫਸਾਉਂਦਾ ਸੀ ਅਤੇ ਫਿਰ ਉਹਨਾਂ ਦਾ ਕਤਲ ਕਰ ਦਿੰਦਾ ਸੀ। ਮੈਂ ਇਹਨਾਂ ਕਤਲਾਂ ਬਾਰੇ ਜਾਣਨ ਲਈ ਹੀ ਉਸ ਕਾਲਜ ਵਿੱਚ ਗਿਆ ਸੀ। ਜਦੋਂ ਮੈਂ ਸਾਰੀ ਛਾਣਬੀਣ ਕਰ ਲਈ ਅਤੇ ਇਹ ਕੇਸ ਹੱਲ ਹੀ ਹੋਣ ਵਾਲਾ ਸੀ ਤਾਂ ਉਹਨਾਂ ਮੁੰਡਿਆਂ ਦੇ ਗੈਂਗ ਨੂੰ ਮੇਰੇ ਬਾਰੇ ਪਤਾ ਲੱਗ ਗਿਆ ਅਤੇ ਉਹਨਾਂ ਨੇ ਮੇਰਾ ਮੋਬਾਈਲ ਹੈਕ ਕਰ ਲਿਆ ਅਤੇ ਸਾਰੇ ਸਬੂਤ ਮੇਰੇ ਹੀ ਵਿਰੁੱਧ ਕਰ ਦਿੱਤੇ।
ਤੇ ਮੈਨੂੰ ਨੌਕਰੀ ਤੋਂ ਕਢਵਾ ਦਿੱਤਾ ਅਤੇ ਮੈਨੂੰ ਕਹਿਣ ਲੱਗੇ ਕਿ ਹੁਣ ਇਹਨਾਂ ਕੁੜੀਆਂ ਦੇ ਕਤਲ ਵਿੱਚ ਤੂੰ ਫਸੇਂਗਾ। ਮੈਂ ਕਿਵੇਂ ਨਾ ਕਿਵੇਂ ਉਹਨਾਂ ਤੋਂ ਖਹਿੜਾ ਛੁਡਾ ਕੇ ਤੇਰੇ ਨਾਲ ਵਿਆਹ ਕਰਕੇ ਇੱਥੇ ਆ ਗਿਆ, ਕਿਉਂਕਿ ਉਹਨਾਂ ਦਿਨਾਂ ਵਿੱਚ ਹੀ ਮੈਂ ਤੈਨੂੰ ਪਿਆਰ ਕਰਨ ਲੱਗਿਆ ਸੀ ਅਤੇ ਮੈਂ ਤੇਰੇ ਨਾਲ ਸੋਹਣੀ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ ਸੀ। ਹੁਣ ਤੂੰ ਮੈਨੂੰ ਕਾਤਲ ਸਮਝ ਰਹੀ ਹੈ, ਪਰ ਅਸਲ ਵਿੱਚ ਮੈਂ ਕਾਤਲ ਨਹੀਂ ਹਾਂ, ਮੈਨੂੰ ਤਾਂ ਫਸਾਇਆ ਜਾ ਰਿਹਾ ਹੈ। ਮੇਰੇ ਪਤੀ ਦੀ ਇਹ ਗੱਲ ਸੁਣ ਕੇ ਮੈਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਆਇਆ ਅਤੇ ਮੈਂ ਕਿਹਾ, ਅੱਛਾ ਇਹ ਗੱਲ ਹੈ ਤਾਂ ਪਲੀਜ਼ ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਤੁਹਾਨੂੰ ਗਲਤ ਸਮਝ ਬੈਠੀ। ਉਸਨੇ ਕਿਹਾ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਕਿੱਥੇ ਤਾਂ ਤੈਨੂੰ ਮੇਰੀ ਗੱਲ ਸੁਣ ਕੇ ਮੇਰਾ ਸਾਥ ਦੇਣਾ ਚਾਹੀਦਾ ਸੀ ਅਤੇ ਕਿੱਥੇ ਤੂੰ ਮੇਰੇ 'ਤੇ ਹੀ ਸ਼ੱਕ ਕਰ ਰਹੀ ਹੈ। ਪਰ ਕੋਈ ਗੱਲ ਨਹੀਂ, ਤੇਰਾ ਕੋਈ ਕਸੂਰ ਨਹੀਂ, ਕਿਉਂਕਿ ਮੋਬਾਈਲ ਵਿੱਚ ਜੋ ਕੁਝ ਵੀ ਸੀ ਉਹ ਵੇਖ ਕੇ ਸਾਰੇ ਇਹੀ ਸੋਚਣਗੇ। ਪਰ ਮੈਂ ਆਪਣੇ ਪਤੀ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਬੇਗੁਨਾਹ ਸਾਬਤ ਕਰਕੇ ਹੀ ਰਹਾਂਗੀ। ਫਿਰ ਮੈਂ ਉਹ ਮੋਬਾਈਲ ਚੁੱਕ ਕੇ ਪੁਲਿਸ ਥਾਣੇ ਜਾਂਦੀ ਹਾਂ ਅਤੇ ਸੀਨੀਅਰ ਪੁਲਿਸ ਅਧਿਕਾਰੀ ਨੂੰ ਸਾਰੀ ਗੱਲ ਦੱਸਦੀ ਹਾਂ ਅਤੇ ਉਹਨਾਂ ਨੂੰ ਇਸ ਕੇਸ ਦੀ ਛਾਣਬੀਣ ਕਰਨ ਲਈ ਕਹਿੰਦੀ ਹਾਂ। ਅਧਿਕਾਰੀ ਮੈਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਜੇ ਤੁਹਾਡਾ ਪਤੀ ਬੇਕਸੂਰ ਹੈ ਤਾਂ ਉਹ ਜ਼ਰੂਰ ਬਚ ਜਾਣਗੇ। ਉਹ ਪੁਲਿਸ ਅਫਸਰ ਬਹੁਤ ਇਮਾਨਦਾਰ ਸੀ। ਉਸਨੇ ਆਪਣੀ ਪੂਰੀ ਟੀਮ ਨਾਲ ਇਸ ਕੇਸ ਦੀ ਛਾਣਬੀਣ ਕੀਤੀ ਅਤੇ ਵਿਕਰਮ ਨੂੰ ਬੇਗੁਨਾਹ ਸਾਬਤ ਕਰ ਦਿੱਤਾ। ਹੁਣ ਵਿਕਰਮ ਨੂੰ ਦੁਬਾਰਾ ਤੋਂ ਪੁਲਿਸ ਦੀ ਨੌਕਰੀ ਮਿਲ ਗਈ ਅਤੇ ਅਸੀਂ ਦੋਨੋਂ ਪਤੀ ਪਤਨੀ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿਣ ਲੱਗੇ ਹਾਂ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।